ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੈਗਾ ਜ਼ੀਰਕਪੁਰ ਦੇ ਵਿੱਚ ਔਰ ਉਸ ਤੋਂ ਇਲਾਵਾ ਮੁਕੰਦਪੁਰ ਦੇ ਵਿੱਚ ਵੀ ਜਿਹੜਾ, ਔਰ ਮੁਕੰਦਪੁਰ ਤੋਂ ਇਸ ਦੇ ਨਾਲ ਨਾਲ ਆਪਣੇ ਇੱਕ ਵੈਟਰਨਰੀ ਅਫਸਰ ਔੜ ਦੇ ਵਿੱਚ ਕਾਫੀ, ਔਰ ਕਲਕੱਤਾ ਦੀ ਘਟਨਾ ਬਾਰੇ ਤੁਹਾਨੂੰ ਪਤਾ ਹੈਗਾ, ਕਾਫੀ ਘਟਨਾਵਾਂ ਹੋਈਆਂ ਜਿਹੜੇ ਡਾਕਟਰਾਂ ਤੇ ਹਮਲੇ ਹੋ ਰਹੇ ਹੈਗੇ ਆ। ਅਸੀਂ ਦੇਖਦੇ ਹਾਂ ਹੜਤਾਲ ਚੱਲ ਰਹੀ ਹੈਗੀ ਆ, ਇਸ ਦੇ ਬਾਵਜੂਦ ਵੀ ਕਿ ਪੰਜਾਬ ਸਰਕਾਰ ਵੱਲੋਂ ਇੰਨਾ ਕੁਝ ਹੋਣ ਦੇ ਬਾਵਜੂਦ ਦੇਖਦੇ ਹਾਂ ਕਿ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਦਿਨ ਰਾਤ ਜਿਹੜੇ ਹੈਗੇ ਆ ਲੇਡੀ ਡਾਕਟਰ ਜਿਹੜੇ ਆ ਉਹ ਦਿਨ ਨੂੰ ਵੀ ਤੇ ਰਾਤ ਨੂੰ ਵੀ ਡਿਊਟੀ ਕਰਦੇ ਆ। ਇਹ ਤੇ ਲੇਡੀ ਡਾਕਟਰਾਂ ਦੀ ਗੱਲ ਹੋਈ। ਜਿਸ ਵਕਤ ਇਸ ਵੇਲੇ ਮੈਂ ਮੁਕੰਦਪੁਰ ਖੜਾ ਹੈਗਾ, ਜਿਸ ਹਸਪਤਾਲ ਵਿੱਚ ਖੜਾ ਆ, ਇੱਥੇ ਹੀ ਡਾਕਟਰ ਸਾਹਿਬ ਤੇ ਹਮਲਾ ਹੋਇਆ ਸੀ ਔਰ ਜੋ ਇੱਕ ਨੌਜਵਾਨ ਸੀਗਾ ਉਹ ਗੱਡੀ ਜਿਹੜੀ ਇੱਥੇ ਲੈ ਕੇ ਆਇਆ ਸੀ ਉਹ ਡਾਕਟਰ ਸਾਹਿਬ ਨੂੰ ਜ਼ਖਮੀ ਵੀ ਕੀਤਾ ਸੀਗਾ। ਔਰ ਹੁਣ ਹੜਤਾਲਾਂ ਚੱਲ ਰਹੀਆਂ, ਜਿਸ ਦੇ ਵਿੱਚੋਂ ਇੱਕ ਮੁੱਖ ਮੰਗ ਜਿਹੜੀ ਆ ਉਹ ਸੁਰੱਖਿਆ ਨੂੰ ਲੈ ਕੇ ਹੈਗੀ ਆ। ਅਸੀਂ ਦੇਖਦੇ ਹਾਂ ਕਿ ਕਿੰਨੀ ਕੁ ਸੁਰੱਖਿਆ ਜਿਹੜੀ ਕੀਤੀ ਗਈ ਆ। ਅਸੀਂ ਵੱਖੋ ਵੱਖ ਹਸਪਤਾਲਾਂ ਦਾ ਜਿਹੜਾ ਉਹ ਤੁਹਾਨੂੰ ਵੇਰਵਾ ਦੇਵਾਂਗੇ ਔਰ ਕਿੱਥੇ ਕਿੰਨੀ ਕੁ ਸਿਕਿਉਰਿਟੀ ਹੈਗੀ ਆ। ਆਓ ਜਿਹੜਾ ਆ ਸਿਹਤ ਕੇਂਦਰ ਮੁਕੰਦਪੁਰ ਦੇ ਵਿੱਚ ਖੜਾ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਰਿਪੋਰਟ ਦੇ ਵਿੱਚ ਅਸੀਂ ਦੱਸਿਆ, ਕਿਸੇ ਤਰ੍ਹਾਂ ਦਾ ਵੀ ਇੱਥੇ ਸਿਕਿਉਰਿਟੀ ਦਾ ਕੋਈ ਵੀ ਇੰਤਜ਼ਾਮ ਜਿਹੜਾ ਨਹੀਂ ਆ। ਰੋਡ ਤਾਂ ਵੈਸੇ ਉਹਦੇ ਤੇ ਹਾਲਾਤ ਤੁਹਾਨੂੰ ਪਤਾ ਹੀ ਆ, ਉਹਦੀ ਤੇ ਸਿਕਿਉਰਿਟੀ ਸਰਕਾਰ ਵੈਸੇ ਨਹੀਂ ਕਰ ਰਹੀ ਕਿਉਂਕਿ ਟੁੱਟੇ ਹੋਏ ਰੋਡ ਨੇ, ਇਹਦੇ ਬਾਰੇ ਤੇ ਤੁਸੀਂ ਜਾਣੇ ਦਿਓ। ਇਹ ਜਿਹੜਾ ਆ ਮੁਕੰਦਪੁਰ ਦਾ ਹਸਪਤਾਲ ਆ, ਇੱਥੇ ਮੈਂ ਇਸ ਵੇਲੇ ਖੜਾ ਆ ਔਰ ਤੁਸੀਂ ਦੇਖ ਪਾ ਰਹੇ ਹੋ ਰੋਡ ਜਿਹੜਾ ਇਹ ਚੱਲਦਾ ਹੈਗਾ ਆ। ਮੈਨੂੰ ਲੱਗਦਾ ਸਪੀਡ ਬ੍ਰੇਕਰ ਦੀ ਜਗ੍ਹਾ ਇਹ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਦਾ ਜਿਹੜਾ ਸਰਕਾਰ ਨੇ ਸਹਾਰਾ ਲਿਆ ਆ ਕਿ ਇਹ ਗੱਡੀ ਵੈਸੇ ਹੀ ਹੌਲੀ ਹੋ ਜਾਵੇ। ਔਰ ਦੇਖਦੇ ਆ ਅੰਦਰ ਜਾ ਕੇ ਕਿੰਨੇ ਕੁ ਪ੍ਰਬੰਧ ਨੇ।
ਮੇਰਾ ਨਾਮ ਮਨਜੀਤ ਕੌਰ। ਮੈਂ ਮੈਂ ਆਸ਼ਾ ਵਰਕਰ।
ਕੀ ਕੰਮ ਕਰਦੇ ਹੋ? ਕਿਹੜੀ ਜਗ੍ਹਾ?
ਬਖਲੌਰ ਪਿੰਡ।
ਦੇਖੋ, ਤੁਹਾਨੂੰ ਇੱਕ ਲੇਡੀਜ਼ ਹੈਗੇ ਆ, ਤੁਹਾਨੂੰ ਤੇ ਕਈ ਵਾਰ ਡਿਲੀਵਰੀ ਕੇਸ ਜਾਂ ਹੋਰਨਾਂ ਨੂੰ ਦਿਨ ਰਾਤ ਜਾਣਾ ਪੈਂਦਾ ਆ।
ਬਹੁਤ ਦਿੱਕਤਾਂ ਆਉਂਦੀਆਂ ਸਰ ਸਾਨੂੰ। ਸਾਨੂੰ ਅੱਧੀ ਰਾਤ ਨੂੰ ਉੱਠ ਕੇ ਜਾਣਾ ਪੈਂਦਾ, ਸਾਨੂੰ ਪਤਾ ਨਹੀਂ ਲੱਗਦਾ ਕਿ ਕਈ ਵਾਰੀ ਐਦਾਂ ਦਾ ਵਿੱਚ ਗੱਡੀ ਗੁੱਡੀ ਖਰਾਬ ਹੋ ਜਾਂਦੀ ਆ, ਕੁਛ ਸਾਡੀ ਹੈਲਪ ਦਾ ਕੁਛ ਨਹੀਂ ਹੈਗਾ। ਰਾਤ ਨੂੰ ਸਾਨੂੰ ਜਾਣਾ ਪੈਂਦਾ, ਸਿਆਲਾਂ ਹੋਣ, ਸਰਦੀ ਹੋਵੇ, ਗਰਮੀ ਹੋਵੇ, ਅਸੀਂ ਆਪਣੀ ਡਿਊਟੀ ਕਰਨੀ ਕਰਨੀ ਆ, ਡਿਲੀਵਰੀ ਕੇਸ ਲੈ ਕੇ ਜਾਣਾ ਹੀ ਜਾਣਾ।
ਜਾਣਾ ਜਾਣਾ।
ਹਾਂਜੀ।
ਜਦੋਂ ਹਸ ਇਹ ਜਦੋਂ ਫਿਰ ਤੁਸੀਂ ਹਸਪੀਟਲ ਦੇ ਵਿੱਚ ਕੇਸ ਲੈ ਕੇ ਤਾਂ ਚਲੇ ਜਾਂਦੇ ਆ, ਉੱਥੇ ਕਦੀ ਕੋਈ ਜਿੱਦਾਂ ਲੇਡੀਜ਼ ਹੁੰਦੇ ਜ਼ਿਆਦਾਤਰ, ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਹੁੰਦਾ?
ਹਾਂਜੀ। ਨਹੀਂ, ਕੋਈ ਸਿਕਿਉਰਿਟੀ ਨਹੀਂ ਹੁੰਦੀ।
ਕਿਸੇ ਤਰ੍ਹਾਂ ਦਾ ਨਹੀਂ?
ਨਹੀਂ, ਕੁਛ ਨਹੀਂ ਹੁੰਦਾ।
ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੁਕੰਦਪੁਰ ਆਏ ਸੀ।
ਤੁਸੀਂ ਅੱਜੇ ਆਏ ਆ ਕਿ ਕੱਲ ਵੀ ਆਏ ਸੀ?
ਕੱਲ ਵੀ ਆਏ ਸੀਗੇ ਜੀ।
ਤੇ ਕੀ ਕਰਾਉਣ ਆਏ ਆ?
ਸ਼ੂਗਰ ਚੈੱਕ ਕਰਾਉਣੀ ਹੈ, ਬੀਪੀ।
ਤੇ ਫਿਰ ਇੱਥੇ ਕੀ ਕਹਿੰਦੇ ਹੈਗੇ ਆ?
ਕਹਿੰਦੇ ਸਾਡੀ ਹੜਤਾਲ ਚੱਲ ਰਹੀ ਹੈ ਜੀ।
ਤੇ ਤੁਹਾਨੂੰ ਫਿਰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਪਰੇਸ਼ਾਨੀ ਹੈ ਜੀ ਸਾਨੂੰ।
ਮਤਲਬ ਇੰਨਾ ਚਿਰ ਤੁਹਾਨੂੰ ਉਡੀਕਣਾ ਹੀ ਪੈਂਦਾ?
ਹਾਂਜੀ ਹਾਂਜੀ, ਬੈਠਣਾ ਹੀ ਪੈਂਦਾ ਸਾਨੂੰ।
ਮੈਂ ਜੀ ਕਿਹੜੀ ਜਗ੍ਹਾ ਤੋਂ ਆਏ ਆ?
ਸੋਨੀ। ਗੁਣਾਚੌਰ।
ਗੁਣਾਚੌਰ ਤੋਂ ਆਏ ਹੈਗੇ ਆ। ਕੀ ਕਹਿੰਦੇ ਆ ਇੱਥੇ ਤੁਹਾਨੂੰ?
ਕਹਿੰਦੇ ਸੀ ਗਿਆਰਾਂ ਵਜੇ ਤੋਂ ਬਾਅਦ ਕਰਾਉਣਾ ਆਪਰੇਸ਼ਨ।
ਗਿਆਰਾਂ ਵਜੇ ਤੋਂ ਬਾਅਦ?
ਹਾਂਜੀ।
ਤੇ ਇੰਤਜ਼ਾਰ ਕਰਨਾ ਪੈ ਰਿਹਾ?
ਹਾਂਜੀ ਹਾਂਜੀ, ਬਹੁਤ।
ਕਿ ਕੀ ਕਹਿੰਦੇ, ਹੜਤਾਲ ਚੱਲ ਰਹੀ ਹੈ?
ਹਾਂਜੀ ਹਾਂਜੀ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਬਹੁਤ ਪਰੇਸ਼ਾਨੀ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਆ?
ਡਾਕਟਰ ਬਲਜੀਤ।
ਹਾਂਜੀ ਡਾਕਟਰ ਸਾਹਿਬ, ਇਹ ਦੱਸੋ ਜਿਹੜੀ ਇਹ ਹੜਤਾਲ ਚੱਲ ਰਹੀ ਆ, ਇਹ ਕਿਸ ਲਈ ਚੱਲ ਰਹੀ ਆ, ਕਿਉਂ ਚੱਲ ਰਹੀ ਆ?
ਬੇਸਿਕਲੀ ਤਾਂ ਇਹ ਸਿਕਿਉਰਿਟੀ ਰੀਜ਼ਨ ਨੂੰ ਰਿਗਾਰਡਿੰਗ, ਸਿਕਿਉਰਿਟੀ ਰੀਜ਼ਨ ਕਰਕੇ ਆ ਕਿ ਹਸਪੀਟਲ ਦੇ ਵਿੱਚ ਜਿਹੜੇ ਪੈਰਾ ਮੈਡੀਕਲ ਸਟਾਫ ਤੇ ਪੈਰਾ ਮੈਡੀਕਲ ਸਟਾਫ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ, ਜਿਹੜੇ ਨਾਈਟ ਡਿਊਟੀ ਕਰਦਾ ਸਟਾਫ।
ਹੂੰ
ਸੈਕੰਡਲੀ, ਜਿਹੜਾ ਏ ਸੀ ਪੀ ਬਹਾਲ ਕਰਨ ਵਾਸਤੇ ਜਿਹੜਾ ਕਾਫੀ ਚਿਰਾਂ ਤੋਂ ਸਰਕਾਰ ਨੇ ਪੈਂਡਿੰਗ ਰੱਖਿਆ ਹੋਇਆ। ਹਾਂਜੀ। ਥਰਡਲੀ, ਜਿਹੜਾ ਮੈਡੀਕਲ ਅਫਸਰ ਦੀ ਜਿਹੜੀ ਹੈ ਰਿਕਰੂਟਮੈਂਟ ਜਿਹੜੀ ਹੈ, ਉਹ ਚਾਰ ਸਾਲਾਂ ਤੋਂ ਨਹੀਂ ਹੋ ਰਹੀ ਹੈਗੀ, ਬੈਕਲੌਗ ਕਾਫੀ ਪਿਆ, ਉਹਦੇ ਰਿਗਾਰਡਿੰਗ ਹੈ। ਤਿੰਨ ਜਿਹੜੀਆਂ ਮੁੱਖ ਮੰਗਾਂ ਹੈ।
ਤਿੰਨ ਤੁਹਾਡੀਆਂ ਮੁੱਖ ਮੰਗਾਂ।
ਹਾਂਜੀ।
ਜਿਸ ਤਰ੍ਹਾਂ ਇਹ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਸਾਡੀ ਇੱਕ ਮੰਗ ਜਿਹੜੀ ਹੈ ਇੱਕ ਸਿਕਿਉਰਿਟੀ ਦੇ ਵਜੋਂ ਵੀ ਆ, ਤੇ ਇੰਨੇ ਦਿਨ ਸਭ ਕੁਝ ਹੋਣ ਦੇ ਬਾਵਜੂਦ ਕੀ ਇੱਥੇ ਕੋਈ ਸਿਕਿਉਰਿਟੀ ਦਾ ਪ੍ਰਬੰਧ ਹੋਇਆ?
ਨਹੀਂ, ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈਗਾ ਵੀ ਜਿਹੜੀ ਇਹ ਹੜਤਾਲ ਅਸੀਂ ਕੀਤੀ ਹੈ, ਇਹ ਅਸੀਂ ਮਰੀਜ਼ਾਂ ਵਾਸਤੇ ਹੀ ਕੀਤੀ ਹੈ ਤਾਂ ਕਿ ਉਹਨਾਂ ਨੂੰ ਸਹੀ ਸਹੂਲਤਾਂ ਮਿਲ ਸਕਣ। ਹੁਣ ਤੁਸੀਂ ਦੇਖੋ ਵੀ ਇੱਕ ਡਾਕਟਰ ਹੁੰਦਾ ਹੈਗਾ ਆ ਅਤੇ ਜਿਹੜੀ ਮਰੀਜ਼ ਦੇਖਣ ਲਈ ਉਹਦੇ 'ਚ ਦੁ ਗਿਣਤੀ ਦੋ ਸੌ ਦੀ, ਤਿੰਨ ਸੌ ਦੀ ਹੋ ਜਾਂਦੀ ਹੈ।
ਤੇ ਡਾਕਟਰ ਘੱਟ ਆ।
ਡਾਕਟਰ ਬਹੁਤ ਘੱਟ ਹੈਗੇ ਆ, ਜਿਹਦੇ ਕਰਕੇ ਮਰੀਜ਼ਾਂ ਨੂੰ ਹੀ ਤਕਲੀਫ ਜਿਹੜੀ ਹੈਗੀ ਆ, ਸਮੱਸਿਆ ਦਾ ਸਾਹਮਣਾ ਕਰਨੀ ਪੈਂਦੀ ਹੈ। ਉਹ ਲੰਮ ਆਪਣਾ ਕੀਮਤੀ ਸਮਾਂ ਕੱਢ ਕੇ ਹਸਪਤਾਲਾਂ ਵਿੱਚ ਆਉਂਦੇ ਆ ਇਸ ਆਸ ਨੂੰ ਲੈ ਕੇ ਕਿ ਸਾਡਾ ਇਲਾਜ ਹੋਊਗਾ, ਲੇਕਿਨ ਉਹਨਾਂ ਨੂੰ ਜਿਹੜਾ ਹੈਗਾ ਨਾ ਉੱਥੋਂ ਵਾਪਸ ਖਾਲੀ ਹੱਥੀਂ ਕਈ ਵਾਰੀ ਮੁੜਨਾ ਪੈਂਦਾ ਹੈਗਾ, ਕਿਉਂਕਿ ਡਾਕਟਰਾਂ ਦੀ ਸ਼ੋਰਟੇਜ ਬਹੁਤ ਹੈਗੀ ਆ। ਸਰਕਾਰ ਨੇ ਪਿਛਲੇ ਚਾਰ ਸਾਲਾਂ ਤੋਂ ਇੱਕ ਵੀ ਸਰਕਾਰੀ ਮਹਿਕਮੇ ਦੇ ਵਿੱਚ ਡਾਕਟਰ ਦੀ ਰਿਕਰੂਟਮੈਂਟ ਨਹੀਂ ਕੀਤੀ, ਜਿਹਦੇ ਕਰਕੇ ਓਵਰਬਰਡਨ ਇੰਨਾ ਕੁ ਭ ਭ ਵੱਧ ਗਿਆ ਕਿ ਜਿਹੜੇ ਸਾਡੇ ਜਿਹੜੇ ਡਾਕਟਰ ਹੈਗੇ ਆ, ਉਹ ਨੌਕਰੀਆਂ ਛੱਡ ਛੱਡ ਕੇ ਪ੍ਰਾਈਵੇਟ ਸੈਕਟਰ 'ਚ ਜਾ ਰਹੇ ਹੈਗੇ।
ਠੀਕ
ਉਹਨਾਂ ਦੇ ਕਰਕੇ ਜਿਹੜੀ ਹੈਗੀ ਆ ਸਾਡੀ ਜਿਹੜੀ ਮਾਨਸਿਕ ਪ੍ਰੈਸ਼ਰ ਹੈਗਾ ਡਾਕਟਰ ਦੇ ਉੱਤੇ ਬਹੁਤ ਵੱਧਦਾ ਜਾ ਰਿਹਾ ਹੈਗਾ।
ਠੀਕ।
ਸਾਡੀ ਸਰਕਾਰ ਨੂੰ ਪੁਰਜ਼ੋਰ ਮੰਗ ਆ, ਕਿਰਪਾ ਕਰਕੇ ਜਿਹੜੀਆਂ ਡਾਕਟਰਾਂ ਦੀਆਂ ਜਾਇਜ਼ ਮੰਗਾਂ ਹੈਗੀਆਂ, ਇਹਨਾਂ ਨੂੰ ਮੰਨ ਲਿਆ ਜਾਵੇ ਅਤੇ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਡਾਕਟਰ ਸਿਮਲ ਗਿੱਲ ਹੈ ਜੀ।
ਅੱਛਾ ਡਾਕਟਰ ਸਾਹਿਬ ਜੀ, ਇਹ ਦੱਸੋ ਤੁਸੀਂ ਮੰਨ ਲਓ ਕਿ ਤੁਹਾਡੀਆਂ ਸਰਕਾਰ ਮੰਗਾਂ ਹੀ ਨਹੀਂ ਮੰਨਦੀ ਤਾਂ ਫਿਰ ਕੀ ਕਰੋਗੇ?
ਸਾਡੀ ਅੱਜ ਹੜਤਾਲ ਦਾ ਜੋ ਸਾਡੀ ਐਸੋਸੀਏਸ਼ਨ ਨੇ ਕਿਹਾ ਗਿਆ, ਉਹਦਾ ਅੱਜ ਆਖਰੀ ਦਿਨ ਆ ਅਤੇ ਅੱਗੇ ਜੋ ਵੀ ਉਹ ਸਾਨੂੰ ਸਟੈਪ ਕਹੂਗੀ ਕਿ ਆਪਾਂ ਇਸ ਨੂੰ ਅੱਗੇ ਇਸ ਤਰ੍ਹਾਂ ਕੰਟੀਨਿਊ ਕਰਾਂਗੇ, ਜਿਸ ਤਰ੍ਹਾਂ ਵੀ ਉਹ ਕਹਿਣਗੇ ਆਪਾਂ ਉਹਨਾਂ ਦੇ ਨਾਲ ਅਤੇ ਆਪਾਂ ਉਸੇ ਤਰ੍ਹਾਂ ਹੀ ਕੰਟੀਨਿਊ।
ਕਹਿੰਦਾ ਮਤਲਬ ਜੋ ਯੂਨੀਅਨ ਵੱਲੋਂ ਜਾਂ ਜਿਹੜਾ ਵੀ ਉਹਨਾਂ ਵੱਲੋਂ ਜੋ ਹਦਾਇਤਾਂ ਆਉਣਗੀਆਂ।
ਜੋ ਵੀ ਯੂਨੀਅਨ ਵੱਲੋਂ ਫੈਸਲਾ ਹੋਊਗਾ, ਜੋ ਵੀ ਫੈਸਲਾ ਹੋਊਗਾ ਯੂਨੀਅਨ ਵੱਲੋਂ, ਆਪਾਂ ਉਹਦੇ ਨਾਲ ਹੀ ਚੱਲਾਂਗੇ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਡਾਕਟਰ ਸੋਨੀਆ।
ਡਿਊਟੀ ਕਿੱਥੇ ਕਰਦੇ ਹੋ?
C H C Mukandpur.
ਅੱਛਾ ਦੇਖੋ, ਕਾਫੀ ਸਮੇਂ ਤੋਂ ਜਿਹੜਾ ਆ ਟੈਲੀਵਿਜ਼ਨਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਹਰ ਜਗ੍ਹਾ ਇੱਕ ਗੂੰਜ ਆ, ਇੱਕ ਆਵਾਜ਼ ਆ। ਜੀਰਕਪੁਰ ਦੇ ਵਿੱਚ ਘਟਨਾ ਵਾਪਰੀ ਆ, ਉਸ ਤੋਂ ਬਾਅਦ 'ਚ ਲੁਧਿਆਣਾ 'ਚ ਘਟਨਾ ਵਾਪਰੀ ਆ, ਤੁਹਾਡੇ ਮੁਕੰਦਪੁਰ ਦੇ ਵਿੱਚ ਡਾਕਟਰ ਸਾਹਿਬ 'ਤੇ ਹਮਲਾ ਹੋਇਆ ਆ, ਔਰ ਇਸ ਤੋਂ ਇਲਾਵਾ ਔੜ ਦੇ ਵਿੱਚ ਵੈਟਰਨਰੀ ਅਫਸਰ ਸਾਹਿਬ ਦੇ ਉੱਪਰ ਹਮਲਾ ਹੋਇਆ ਆ। ਇਹ ਡਾਕਟਰਾਂ 'ਤੇ ਲਗਾਤਾਰ ਹਮਲੇ ਹੋ ਰਹੇ ਤੇ ਤੁਹਾਡੇ ਜਿੰਨੇ ਵੀ ਡਾਕਟਰ ਆ, ਆਲ ਇੰਡੀਆ ਹੀ ਰੱਖ ਲਓ, ਪੰਜਾਬ ਤੇ ਬਾਅਦ ਦੀ ਗੱਲ ਆ, ਉਹਨਾਂ ਦੀ ਇੱਕ ਮੰਗ ਆ ਸਿਕਿਉਰਿਟੀ ਨੂੰ ਲੈ ਕੇ।
ਹਾਂਜੀ।
ਤੁਸੀਂ ਲੇਡੀਜ਼ ਹੋ, ਦਿਨ ਰਾਤ ਡਿਊਟੀ ਕਰਦੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹੀ ਮੰਗ ਹੈ ਸਾਡੀ ਸਰਕਾਰ ਅੱਗੇ ਵੀ ਸਾਨੂੰ ਪ੍ਰੋਪਰ ਦਿਨ ਰਾਤ ਸਿਕਿਉਰਿਟੀ ਦਿੱਤੀ ਜਾਵੇ।
ਤੇ ਦੇਖੋ, ਜਦੋਂ ਘਰ ਤੋਂ ਆਉਂਦੇ, ਰਾਤ ਦੀ ਵੀ ਡਿਊਟੀ ਹੁੰਦੀ ਆ?
ਹਾਂਜੀ, ਨਾਈਟ ਡਿਊਟੀ।
ਤੇ ਹੁਣ ਨਾਈਟ ਡਿਊਟੀ ਵੀ ਹੁੰਦੀ ਆ। ਹੁਣ ਤੁਹਾਡੇ ਤਿੰਨ ਚਾਰ ਦਿਨ ਤੋਂ ਇਹ ਡਿਮਾਂਡ ਹੋ ਰਹੀ ਆ ਕਿ ਇੱਥੇ ਕੋਈ ਸਿਕਿਉਰਿਟੀ ਹੈ?
ਨਹੀਂ ਜੀ।
ਇਸ ਦੇ ਬਾਵਜੂਦ ਵੀ ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਨਹੀਂ, ਹਾਲੇ ਨਹੀਂ। ਉਡੀਕ ਹੈਗੀ ਆ, ਉਮੀਦ ਹੈਗੀ ਆ, ਅੱਗੋਂ ਦੇਖਦੇ ਹਾਂ।
ਠੀਕ। Nawanshahr Doaba YouTube channel ਇਸ ਵਕਤ ਜਿਹੜਾ ਉਹ ਕਸਬਾ ਔੜ ਦੇ ਵਿੱਚ ਆਇਆ। ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਉਹ ਹਸਪਤਾਲਾਂ ਦੇ ਵਿੱਚ ਹੋ ਰਹੀਆਂ। ਇਸ ਵਕਤ ਮੁੱਢਲਾ ਸਿਹਤ ਕੇਂਦਰ ਔੜ ਦੇ ਵਿੱਚ ਅਸੀਂ ਆਏ ਹੈਗੇ ਹਾਂ ਔਰ ਇੱਥੇ ਦੇਖਦੇ ਹਾਂ ਕਿ ਕੀ ਸਿਕਿਉਰਿਟੀ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦਾ ਇੱਥੇ ਦਾ ਸਿਸਟਮ ਹੈਗਾ, ਇਹ ਅਸੀਂ ਅੱਗੇ ਜਾ ਕੇ ਦੇਖਦੇ ਹਾਂ। ਜਿਹੜਾ ਮੈਂ ਔੜ ਦੇ ਵਿੱਚ ਆਇਆ ਹਾਂ, ਦੇਖਦੇ ਹਾਂ, ਇਹ ਕੁੰਡਾ ਖੜਕਾ ਕੇ ਦੇਖਦੇ ਹਾਂ। ਇੱਕ ਮਿੰਟ ਜੀ, ਆ ਖੋਲੋਗੇ? ਉਹ ਲੇਡੀ ਡਾਕਟਰ ਜਾਂ ਇਹ ਅੰਦਰ ਬੈਠੇ ਹੋਏ ਨੇ, ਅੰਦਰੋਂ ਇਹਨਾਂ ਨੇ ਕੁੰਡੀ ਲਗਾਈ ਹੋਈ ਸੀ ਔਰ ਇਹਦਾ ਕਾਰਨ ਵੀ ਅਸੀਂ ਜਿਹੜਾ ਜਾਣਦੇ ਹਾਂ। ਕੁੰਡੀ ਲਗਾ ਦਾਂ ਫਿਰ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਲਜਿੰਦਰ ਕੌਰ।
ਬਲਜਿੰਦਰ ਕੌਰ ਜੀ, ਤੁਸੀਂ ਐਜ਼ ਇੱਥੇ ਕੀ ਕਰਦੇ ਹੋ?
ਸਟਾਫ ਨਰਸ ਹੈ, as a staff nurse.
ਹਾਂਜੀ, As a staff nurse ਹੈ।
ਹਾਂਜੀ।
ਮੈਂ ਦੇਖਿਆ ਕਿ ਤੁਸੀਂ ਇਹ ਕੁੰਡੀ ਲਗਾਈ ਹੋਈ ਸੀ।
ਹਾਂਜੀ, ਪ- ਭਾਈ ਕੋਈ ਨਾ ਕੋਈ ਕਈ ਵਾਰੀ ਆ ਜਾਂਦਾ, ਕੋਈ ਪਤਾ ਨਹੀਂ ਹੁੰਦਾ, ਕੋਈ ਉੱਦਾਂ ਦਾ ਬੰਦਾ ਆ ਜਾਵੇ ਅਤੇ ਫਿਰ ਇਸ ਕਰਕੇ ਸਾਨੂੰ ਨਾਲ ਕੋਈ ਸਿਕਿਉਰਿਟੀ ਗਾਰਡ ਤਾਂ ਹੈ ਨਹੀਂ ਸਾਡੇ ਕੋਲ।
ਹੁਣ
ਇਸ ਟਾਈਮ ਮੈਂ ਇਕੱਲੀ ਡਿਊਟੀ 'ਤੇ ਹਾਂ।
ਅੱਛਾ, ਤੁਸੀਂ ਇਕੱਲੇ ਡਿਊਟੀ 'ਤੇ ਆ ਇੱਥੇ?
ਹਾਂਜੀ ਹਾਂਜੀ ਬਿਲਕੁਲ।
ਔਰ ਇੱਥੇ ਜਿਹੜੇ ਹੈਗੇ ਆ ਕਿ ਤਕਰੀਬਨ ਦਿਨ ਰਾਤ ਜਿਹੜਾ ਇਹ ਹੋਸਪਿਟਲ ਖੁੱਲ੍ਹਾ ਹੀ ਰਹਿੰਦਾ?
ਹਾਂਜੀ, ਟਵੰਟੀ ਫੋਰ ਇੰਟੂ ਸੈਵਨ, ਹਾਂਜੀ।
ਖੁੱਲ੍ਹਾ ਰਹਿੰਦਾ ਹੈਗਾ ਆ।
ਹਾਂਜੀ ਹਾਂਜੀ।
ਔਰ ਇੱਥੇ ਮੈਂ ਕਹਿੰਦਾ ਜ਼ਿਆਦਾਤਰ ਡਿਲੀਵਰੀ ਕੇਸ ਆਉਂਦੇ ਨੇ ਔਰ ਇਸ ਨੂੰ ਪਿੰਡ ਵੀ ਕਾਫੀ ਲੱਗਦੇ ਹੋਣੇ ਆ, ਦਸ ਪੰਦਰਾਂ ਪਿੰਡ ਵੀ ਜਿਹੜੇ ਆ ਇੱਥੇ ਲੱਗਦੇ ਹੈਗੇ ਆ।
ਡਿਲੀਵਰੀ ਕੇਸ, ਹਾਂਜੀ। ਹਾਂਜੀ, ਦਸ ਪੰਦਰਾਂ ਮਿੰਟ ਲੱਗ। ਹਾਂਜੀ।
ਜ਼ਿਆਦਾਤਰ ਮੈਂ ਕਹਿੰਦਾ ਇੱਥੇ ਜਿਹੜੇ ਹੈਗੇ ਆ ਲੇਡੀਜ਼ ਕੇਸ ਹੀ ਹੁੰਦੇ ਹੈਗੇ ਆ, ਤਕਰੀਬਨ ਲੇਡੀਜ਼ ਕੇਸ ਹੁੰਦੇ ਹੈਗੇ ਆ,
ਹਾਂਜੀ, ਡਿਲੀਵਰੀ ਕੇਸਿਸ ਹੁੰਦੇ, ਹਾਂਜੀ। ਹਾਂਜੀ, ਈਵਨਿੰਗ ਨਾਈਟ ਇਸ ਕਰਕੇ ਹੀ ਹੈ ਕਿ ਡਿ ਜਿਹੜੇ ਹੈਗੇ ਆ ਡਿਲੀਵਰੀ ਕੇਸਿਸ ਵਾਸਤੇ।
ਡਿਲੀਵਰੀ ਕੇਸ ਹੁੰਦੇ ਹੈਗੇ ਆ।
ਹਾਂਜੀ।
ਅਤੇ ਦੇਖੋ, ਹੁਣ ਪਿੱਛੇ ਜੇ ਤੁਹਾਡੇ ਮੁਕੰਦਪੁਰ ਵੀ ਜਿਹੜੀ ਹੈ ਘਟਨਾ ਵਾਪਰੀ, ਡ- ਡਾਕਟਰ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ। ਉਸ ਤੋਂ ਦੂਸਰੇ ਦਿਨ ਵੈਟਰਨਰੀ ਡਾਕਟਰ ਇੱਥੇ ਔੜ ਦੇ ਵਿੱਚ ਅਫਸਰ ਹੈਗੇ ਆ ਜੋ, ਉਹਨਾਂ 'ਤੇ ਹਮਲਾ ਕੀਤਾ ਗਿਆ, ਜੀਰਕਪੁਰ ਦੇ ਵਿੱਚ ਹਮਲਾ ਕੀਤਾ ਗਿਆ ਔਰ ਇਸ ਤੋਂ ਇਲਾਵਾ ਇੱਕ ਲੁਧਿਆਣੇ ਦੇ ਵਿੱਚ ਵੀ ਐਸਾ ਕੇਸ ਆਇਆ।
ਹਾਂਜੀ। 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 ਹਾਂਜੀ।
ਇਹ ਸਾਰੇ ਕੇਸ ਦੇਖਦੇ ਹੋਏ
ਹਾਂਜੀ।
ਕੀ ਤੁਹਾਡੇ ਕੋਲ ਮਨ ਵਿੱਚ ਖੌਫ ਪੈਦਾ ਹੋ ਜਾਂਦਾ ਹੈ?
ਹਾਂਜੀ, ਸਾਨੂੰ ਲੱਗਦਾ ਹੀ ਹੈ ਕਿ ਕਿ ਪਤਾ ਨਹੀਂ ਹੁੰਦਾ ਕਦੇ ਕਿਸੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਆ ਸਕਦਾ ਅਤੇ ਔਰ ਸਾਡੇ ਕੋਲ ਕੋਈ ਸਿਕਿਉਰਿਟੀ ਵੀ ਨਹੀਂ, ਅਸੀਂ ਕਿਸੇ ਨੂੰ ਇੱਕਦਮ ਕਾਲ ਵੀ ਨਹੀਂ ਕਰ ਸਕਦੇ ਕਿ ਹਾਂ ਤੁਸੀਂ ਆ ਕੇ।
ਚਲੋ, ਜਦ ਤੱਕ ਤੁਸੀਂ ਕਾਲ ਕਰਨੀ ਆ ਤੇ ਅਗਲਾ ਇੰਨਾ ਮੌਕਾ ਕੋਈ ਦਿੰਦਾ ਹੀ ਨਹੀਂ ਹੈਗਾ, ਹੈ ਨਾ?
ਹਾਂਜੀ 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 ਬਿਲਕੁਲ, ਹਾਂਜੀ।
ਅਤੇ ਬਾਕੀ ਜਿਹੜਾ ਕਿ ਇਸ ਇਸ ਤਰ੍ਹਾਂ ਦਾ ਜਿਹੜੇ ਹੋਸਪਿਟਲ ਆ ਤੁਹਾਡੇ, ਚਲੋ ਜਿਹੜੀ ਡਿਸਪੈਂਸਰੀਆਂ ਪੇਂਡੂ ਹੁੰਦੀਆਂ ਉਹ ਤਾਂ ਦੋ ਜਾਂ ਤਿੰਨ ਵਜੇ ਬੰਦ ਹੋ ਜਾਂਦੀਆਂ, ਉੱਥੇ ਤਾਂ ਕੋਈ ਐਡੀ ਗੱਲ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਤੁਹਾਡੇ ਜਿਹੜੇ ਚੌਵੀ ਘੰਟੇ ਹੋਸਪਿਟਲ ਹੈਗੇ ਆ, ਜਿਹੜੇ ਖੁੱਲ੍ਹਦੇ ਹੈਗੇ ਆ, ਕੀ ਇੱਥੇ ਸਿਕਿਉਰਿਟੀ ਚਾਹੀਦੀ ਆ ਤੁਹਾਨੂੰ?
ਹਾਂਜੀ। ਹਾਂਜੀ, ਬਿਲਕੁਲ ਚਾਹੀਦੀ ਹੈ ਸਾਨੂੰ। ਇੱਕ ਸਿਕਿਉਰਿਟੀ ਗਾਰਡ ਤਾਂ ਜ਼ਰੂਰੀ ਹੈਗਾ ਕਿ ਜਿਹੜਾ ਬਾਹਰ ਗੇਟ ਖੋਲ੍ਹੇ ਔਰ ਦੇਖੇ ਕੌਣ ਆਇਆ ਕੌਣ ਨਹੀਂ ਆਇਆ।
ਸਿਕਿਉਰਿਟੀ ਗਾਰਡ। ਹੁਣ ਤੁਸੀਂ ਇੱਥੇ, ਅੱਛਾ, ਇੱਕ ਹੋਰ ਵੀ ਹੈਗਾ ਇਸ ਪਿੰਡ ਦੇ ਵਿੱਚ ਤਾਂ, ਜਿਸ ਤਰ੍ਹਾਂ ਦਾ, ਚਲੋ ਮੈਂ ਉਹ ਕੀ ਕਹਿਣਾ, ਸ਼ੋਰਟ ਵਿੱਚ ਦੱਸ ਦਿੰਦਾ, ਇਸ਼ਾਰਾ ਕਾਫੀ ਆ
ਹਾਂਜੀ।
ਹਾਂਜੀ।
ਕਿ ਇਹ ਪਿੰਡ ਤੇ ਜਿਹੜਾ ਹੈਗਾ ਕਾਫੀ ਪਹਿਲਾਂ ਵੀ ਬਦਨਾਮ ਹੈਗਾ ਔੜ ਨਸ਼ੇ ਦੇ ਸੰਬੰਧ ਦੇ ਵਿੱਚ, ਇਹ ਤੇ ਜਿਹੜੀਆਂ ਉੱਪਰ ਤੱਕ ਗੱਲਾਂ ਵੀ ਪਹੁੰਚ ਚੁੱਕੀਆਂ ਹੈਗੀਆਂ, ਔਰ ਇੱਥੇ ਨਸ਼ੇ ਦੀਆਂ ਦਵਾਈਆਂ ਵੀ ਲੈਣ ਆਉਂਦੇ ਨੇ।
ਹਾਂਜੀ, ਨਸ਼ੇ 'ਚ, ਹਾਂਜੀ। ਹਾਂਜੀ। ਆ ਜਾਂਦੇ ਕਈ ਵਾਰੀ, ਸਰਿੰਜ ਵਗੈਰਾ ਸਾਨੂੰ ਦੇ ਦਿਓ, ਸਾਨੂੰ ਮਤਲਬ ਚਾਹੀਦੀ ਆ, ਸਾਡਾ ਕੋਈ ਨਾ ਕੋਈ ਬਹਾਨਾ ਮਾਰ ਦਿੰਦੇ ਕਿ।
ਹਾਂਜੀ, ਇਹ ਹਾਂ ਬਹਾਨਾ ਮਾਰ। ਹੁਣ ਦੇਖੋ ਨਾ, ਉਹ ਜਿਹੜਾ ਆਪਣੇ ਜੀਰਕਪੁਰ ਕੇਸ ਹੋਇਆ ਸੀ, ਉੱਥੇ ਉਹ ਮੁੰਡਾ ਜਿਹੜਾ ਸੀ ਨਸ਼ੇ ਵਾਲਾ ਸੀ, ਉਹ ਸਰਿੰਜਾਂ ਹੀ ਚੋਰੀ ਕਰਨ ਆਇਆ ਸੀ ਔਰ ਜਿਹੜੀ ਪ੍ਰੈਗਨੈਂਟ ਲੇਡੀ ਸੀ ਡਾਕਟਰ, ਜਿਹਨੂੰ ਧੱਕਾ ਮਾਰਿਆ ਗਿਆ।
ਹਾਂਜੀ। ਹਾਂਜੀ। ਹਾਂਜੀ।
ਸੋ ਤੁਹਾਡੇ ਚਿਹਰੇ ਤੋਂ ਲੱਗਦਾ ਕਿ ਇਹਦਾ ਮਤਲਬ ਕਾਫੀ ਡਰ ਬਣਿਆ ਰਹਿੰਦਾ ਹੈਗਾ ਤੇ ਇਹਦਾ ਮਤਲਬ ਸਿਕਿਉਰਿਟੀ ਜਿਹੜੀ ਆ ਇਹ ਜ਼ਰੂਰੀ ਹੈ।
ਹਾਂਜੀ ਸਰ। ਜ਼ਰੂਰੀ ਹੈ, ਹਾਂਜੀ। ਹਾਂਜੀ।
ਦੇਖ ਸਕਦੇ ਹਾਂ ਕਿ ਕਿੱਡਾ ਵੱਡਾ ਜਿਹੜਾ ਹਸਪੀਟਲ ਹੈ ਸਿਹਤਮੰਦ ਪੰਜਾਬ ਆ, ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਸਿਹਤਮੰਦ ਪੰਜਾਬ, ਪਰ ਡਾਕਟਰਾਂ ਦੀ ਸਿਹਤ ਦਾ ਕਿਸੇ ਨੂੰ ਵੀ ਨਹੀਂ ਹੈਗਾ ਖਿਆਲ। ਔਰ ਇਹ ਹੜਤਾਲ ਤੇ ਵੀ ਨੇ, ਜਿਸ ਤਰ੍ਹਾਂ ਕਿ ਹੜਤਾਲ ਅੱਠ ਤੋਂ ਗਿਆਰਾਂ ਵਜੇ ਤੱਕ ਜਿਹੜੀ ਇਹਨਾਂ ਦੀ ਹੜਤਾਲ ਡੇਲੀ ਚੱਲ ਰਹੀ ਆ, ਔਰ ਅਗਰ ਕੋਈ ਹੱਲ ਨਾ ਹੋਇਆ ਤਾਂ ਮੁਕੰਮਲ ਤੌਰ ਤੇ ਹੜਤਾਲ ਤੇ ਚਲੇ ਜਾਣਗੇ। ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਕਿ ਮੈਂ ਔੜ ਦੇ ਵਿੱਚ ਆਇਆ ਇੱਥੇ, ਔਰ ਇੱਕ ਲੇਡੀ ਡਾਕਟਰ ਨੇ ਜੋ ਇੱਥੇ ਨੇ, ਔਰ ਲੇਡੀਜ਼ ਨੇ ਤਕਰੀਬਨ ਇੱਥੇ ਅੰਦਰ, ਪਰ ਇਹਨਾਂ ਦੀ ਸਿਕਿਉਰਿਟੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ।